भोले बाबा तेरी क्या ही बात है, भोले शंकरा तेरी क्या ही बात है, दूर होके भी तू साथ है, ओ दूर होके भी तू साथ है। खुद को मैं कर दूंगा तुझको समर्पण, मैं तेरा आंसू हूँ तू मेरा दर्पण, तेरे ही होने से मेरी ये सारी जिंदगी सजी है। लागी मेरी तेरे संग लगी ओ मेरे शंकरा, लागी मेरी तेरे संग लगी ओ मेरे शंकरा, लागी मेरी प्रीत तेरे संग मेरे शंकरा, लागी मेरी प्रीत तेरे संग मेरे शंकरा। तू पिता है मेरा और तू ही रहेगा, मेरी हर गलती को तू हंस कर सहेगा। तेरे जाप से मन का उड़ गया है रे पंछी, सब तेरी बदौलत है आज रघुवंशी। तू सूक्ष्म है और तू ही विशाल है, तू उत्तर है और तू ही सवाल है, तू ही है सत्य बाकी जिंदगी भी ना सगी है। लागी मेरी तेरे संग लगी ओ मेरे शंकरा, लागी मेरी तेरे संग लगी ओ मेरे शंकरा, लागी मेरी प्रीत तेरे संग मेरे शंकरा, लागी मेरी प्रीत तेरे संग मेरे शंकरा।
न यावद् उमानाथ पादारविन्दं भजन्तीह लोके परे वा नराणां। न
ਭੋਲੇ ਦੀ ਬਰਾਤ ਚੜ੍ਹੀ, ਭੋਲੇ ਦੀ ਬਰਾਤ ਚੜ੍ਹੀ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਓ ਮੈਂ ਕਿਹਾ ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਓਏ। ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ।
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਬ੍ਰਹਮਾ ਵਿਸ਼ਨੂੰ ਖੁਸ਼ੀ ਮਨਾਉਂਦੇ, ਦੇਵੀ ਦੇਵ ਜੈਕਾਰੇ ਲਾਉਂਦੇ। ਬ੍ਰਹਮਾ ਵਿਸ਼ਨੂੰ ਦੇਵੀ ਦੇਵ ਬਣ
Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਮਿੱਠਾਪੁਰ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੋ ਕਿ ਸ਼ਿਵਰਾਤਰੀ ਨੂੰ ਲੈ ਕੇ ਹੈ ਔਰ ਇਸ ਵਿੱਚ ਯੁਵਾ ਮੰਚ ਵੱਲੋਂ ਬਹੁਤ ਵੱਡਾ ਹਿੱਸਾ ਭੰਡਾਰਾ ਲਾਇਆ ਜਾਂਦਾ ਹੈ ਤੇ ਸਾਡੇ ਨਾਲ ਯੁਵਾ ਮੰਚ ਦੇ ਪ੍ਰਧਾਨ ਰਜਿੰਦਰ ਜੀ ਨੇ। ਚਲੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਰ ਹਰ ਮਹਾਦੇਵ ਜੀ।
ਜੈ ਭੋਲੇ ਸ਼ੰਕਰ ਜੀ।
ਜੈ ਭੋਲੇ ਸ਼ੰਕਰ ਜੀ।
ਇਹ ਜੀ ਭੰਡਾਰਾ ਜਿਹੜਾ ਤੁਸੀਂ ਲਾਉਂਦੇ, ਕਿੰਨੇ ਸਾਲਾਂ ਤੋਂ ਲਾ ਰਹੇ?
ਇਹ ਹਰ ਸਾਲ ਅਸੀਂ ਲਗਾਤਾਰ ਲਗਾ ਰਹੇ ਹਾਂ ਜੀ, ਹਰ ਸ਼ਿਵਰਾਤਰੀ ਤੇ ਲਗਾ ਰਹੇ ਹਾਂ। ਸ਼ਿਵਰਾਤਰੀ ਦੇ ਇੱਕ ਦਿਨ ਪਹਿਲਾਂ ਸ਼ੋਭਾ ਯਾਤਰਾ ਸਾਡੇ ਮਿੱਠਾਪੁਰ ਤੋਂ ਨਿਕਲਦੀ ਹੈ ਤੇ ਅਸੀਂ ਲੰਗਰ ਦਾ ਪ੍ਰਬੰਧ ਕਰਦੇ ਹਾਂ ਆਪਣੇ ਯੁਵਾ ਮੰਚ ਮਿੱਠਾਪੁਰ ਵੱਲੋਂ ਤੇ ਪੂਰੇ ਨਗਰ ਦੇ ਸਹਿਯੋਗ ਦੇ ਨਾਲ। ਹਰ ਸਾਲ ਅਸੀਂ ਕਦੀ ਫਰੂਟ ਦਾ, ਕਦੀ ਲੰਗਰ ਦਾ, ਅੱਜ ਛੋਲੇ ਪੂੜੀਆਂ ਦਾ ਲੰਗਰ ਦਾ ਤਿਆਰ ਕੀਤਾ। ਹਰ ਸਾਲ ਤਿਆਰ ਕੀਤਾ ਜਾਂਦਾ ਸਾਡੇ ਯੁਵਾ ਮੰਚ ਦੇ ਸਹਿਯੋਗ ਨਾਲ।
ਤੇ ਜੀ ਸ਼ਿਵਰਾਤਰੀ ਨੂੰ ਲੈ ਕੇ ਕਥਾਵਾਚਕ ਤਿੰਨ ਮਤ ਰੱਖਦੇ ਨੇ ਕਿ ਜਿਸ ਤਰ੍ਹਾਂ ਕਿ ਇਸ ਦਿਨ ਸ਼ਿਵਜੀ ਜੀ ਮਹਾਰਾਜ ਜੀ ਦਾ ਵਿਆਹ ਵੀ ਹੋਇਆ, ਸ਼ਿਵਲਿੰਗ ਉਤਪੰਨ ਹੋਇਆ ਜਾਂ ਉਹਨਾਂ ਦਾ ਜਨਮ ਦਿਨ ਹੈ। ਤੁਸੀਂ ਇਹਦੇ ਬਾਰੇ ਕੀ ਕਹਿੰਦੇ?
ਦੇਖੋ ਜੀ, ਸਾਡੇ ਲਈ ਤਿੰਨੇ ਤਿਉਹਾਰ ਬੜੀ ਖੁਸ਼ੀ ਨਾਲ ਮਨਾਏ ਜਾਂਦੇ ਆ। ਭੋਲੇਨਾਥ ਜੀ ਦੇ ਵਿਆਹ ਦੀ ਵੀ ਖੁਸ਼ੀ ਸਾਨੂੰ ਉਨੀ ਆ, ਉਹਨਾਂ ਦੇ ਸ਼ਿਵਲਿੰਗ ਦੇ ਪ੍ਰਗਟ ਦਿਵਸ ਦੀ ਵੀ ਖੁਸ਼ੀ ਸਾਨੂੰ ਉਨੀ ਆ ਤੇ ਸ਼ਿਵਰਾਤਰੀ ਦੀ ਵੀ ਸਾਨੂੰ ਖੁਸ਼ੀ ਉਨੀ ਆ। ਅਸੀਂ ਹਰ ਤਿਉਹਾਰ ਹਰ ਇੱਕੋ ਤਰ੍ਹਾਂ ਮਨਾਏ ਜਾਂਦੇ ਆ ਜੀ। ਇਹ ਕਹਿਣ ਦਾ ਤਰੀਕਾ ਅਲੱਗ-ਅਲੱਗ ਹੁੰਦਾ, ਪਰ ਤਿਉਹਾਰ ਸਭ ਇੱਕੋ ਤਰ੍ਹਾਂ ਸੀ, ਹਰ ਤਿਉਹਾਰ ਖੁਸ਼ੀ ਨਾਲ ਮਨਾਉਂਦੇ ਉਹਨਾਂ ਦਾ।
ਤੇ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹਦਾ ਜਿਹੜਾ ਕਿ ਇੱਥੇ ਮਤਲਬ ਕਿ ਇਹਦਾ ਰਾਊਂਡ ਜਿਹੜਾ ਹੈ, ਇਹ ਕਿੱਥੇ ਕਿੱਥੇ ਦਾ ਹੈਗਾ, ਤੁਹਾਨੂੰ ਇਹਦੇ ਬਾਰੇ ਪਤਾ ਹੈ?
ਇਹ ਜੀ ਸਾਡੇ, ਹਾਂਜੀ, ਸ਼ਿਵ ਮੰਦਿਰ ਮਿੱਠਾਪੁਰ ਤੋਂ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਮਿੱਠਾਪੁਰ ਦੀ ਬਾਹਰੋਂ ਬਾਹਰ ਫਿਰਨੀ ਤੋਂ ਹੋ ਕੇ, ਮਿੱਠਾਪੁਰ ਚੌਂਕ ਤੋਂ ਹੋ ਕੇ ਘੁੰਮਦੇ ਹੋਏ ਸਾਡੇ ਇੱਧਰ ਲੰਗਰ ਕੋਲ ਹੋ ਕੇ, ਲੰਗਰ ਮੱਥਾ ਟੇਕ ਕੇ ਫਿਰ ਸ਼ਾਮ ਨੂੰ ਮੰਦਿਰ 'ਚ ਸਮਾਪਤੀ ਹੋਏਗੀ ਇਸ ਦੀ।
ਜੈ ਭੋਲੇ ਸ਼ੰਕਰ।
ਜੈ ਭੋਲੇ ਸ਼ੰਕਰ ਜੀ, ਹਰ ਹਰ ਮਹਾਦੇਵ।